ਪਿਸਤੌਲ ਚਲਾਉਣੀ ਆ। ਮੇਲੇ। Mr raja, Mr raja22. ਹਾਂਜੀ ਤੇ ਮਿੱਤਰੋ, ਸਤਿ ਸ੍ਰੀ ਅਕਾਲ। I hope ਕਰਦਾ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ। ਤੇ ਅੱਜ ਦਾ ਵਲੌਗ ਬਹੁਤ ਘੈਂਟ ਹੋਣ ਵਾਲਾ। ਤੇ ਅੱਜ ਦਾ ਮੇਲਾ ਵਾ, ਤੇ ਕਿਹੜਾ ਮੇਲਾ ਵਾ ਤੇ ਕਿੱਥੇ ਆ, ਇਹ ਹੁਣ ਤੁਹਾਨੂੰ ਆਪਾਂ ਵਲੌਗ 'ਚ ਦੱਸਾਂਗੇ ਤੇ ਨਾਲੇ ਵੀਡੀਓ ਤੁਹਾਨੂੰ ਵਿਖਾਵਾਂਗੇ ਤੇ ਮੇਰਾ ਭਰਾ ਸਪੋਰਟ ਕਰਿਓ। ਸੋ ਮਿਲਦੇ ਆ ਤੁਹਾਨੂੰ ਉਹ ਲੋਕੇਸ਼ਨ ਤੇ ਜਾ ਕੇ ਜਿੱਥੇ ਮੇਲਾ ਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਹਾਂਜੀ ਤੇ ਮਿੱਤਰੋ, ਜਿਹੜੇ ਭਰਾਵਾਂ ਨੇ ਆਪਣੀ ਆਈਡੀ ਨੂੰ ਫੋਲੋ ਨਹੀਂ ਕੀਤਾ, ਸੋ ਆਹ ਥੱਲੇ ਆਪਣੀ ਇੰਸਟਾਗ੍ਰਾਮ ਆਈਡੀ ਆਉਂਦੀ ਆ, ਸੋ ਜਾ ਕੇ ਇਹਨੂੰ ਫੋਲੋ ਕਰ ਲਿਓ ਤੇ ਬਾਕੀ ਵਲੌਗ ਪੂਰਾ ਦੇਖਿਓ ਮੇਰਾ ਭਰਾ। ਕੋਈ ਗੱਲ ਨਹੀਂ, ਲੈ ਆਵਾ।
ਭੀੜ ਹੋਈ।
ਇੱਥੇ?
ਆਹੋ, ਤੇ ਇੱਥੇ ਵੇਖਿਆ ਉਤਰਿਆ।
ਜੰਗਲ ਜਿਹਾ ਨਾ ਇੱਥੇ, ਤਾਂ ਕਰਕੇ।
ਇੱਥੇ ਵੇਖੀ, ਇੱਥੇ ਰਹਿੰਦਾ ਹੀ।
ਨਿਕਲਦੇ ਆ, ਘੱਟ ਨਿਕਲਦੇ ਆ। ਜੰਗਲ ਆ ਨਾ ਇੱਕ ਹਿਸਾਬ ਨਾਲ, ਤੇ ਇੱਥੇ ਹੋਊਗੇ ਜ਼ਰੂਰ। ਭੈਣ ਦਾ ਲੋੜਾ ਡਾਈ ਜਾਂਦਾ ਈ ਉਹ।
A few moments later.
ਕੋਠੇ ਦਾ ਮੇਲਾ। ਵੇ ਗੁਰੂਆ। ਡੀ ਬਲੌਕ, ਡੀ ਬਲੌਕ। ਝੂਟੇ ਦੀ ਬਣਾਈ।
ਚੱਲ ਬੜੀ ਹੈ।
ਜਾ ਬਣਾ ਲਈਏ। ਜਾਂਦੇ ਗਾਂਹ ਤੱਕ ਭੈਣ ਚ।
ਹਾਂ ਨਾ, ਦੁਕਾਨਾਂ ਦੀ ਬਣਾਉਣੀ।
ਜਾਂਦੇ, ਜਾਂਦੇ, ਇੱਧਰ ਜਾਂਦੇ। ਜਾਂਦੇ, ਜਾਂਦੇ। ਆ ਕਿਸ਼ਤੀ। ਕੱਲੇ ਫਾਇਦਾ ਨਹੀਂ ਹੈਗਾ, ਐ ਭੀੜ ਹੁੰਦੀ ਹੈ। ਕੱਲੇ ਕੋਈ ਫਾਇਦਾ ਨਹੀਂ ਆਉਂਦਾ, ਖਾਲੀ ਝੂਟੇ।
ਲੋ ਵੀ ਮਿੱਤਰੋ, ਕੋਠੇ ਤੇ ਆ ਗਏ ਆਪਾਂ। ਸੋ ਵੱਲੇ ਪਹੁੰਚ ਚੁੱਕੇ ਆਂ ਆਪਾਂ ਤੇ ਅੰਦਰ ਦਰਸ਼ਨ ਕਰਕੇ ਫਿਰ ਤੁਹਾਨੂੰ ਮਿਲਦੇ ਆਂ। ਚਲਾ ਸੀਟੂ ਓਏ।
ਵੇਖ ਲਾ, ਫੋਟੋ ਖਿੱਚਣੀ ਤੇ ਦੱਸ ਦੇ। ਲੰਗਰ ਛਕਣਾ ਏ? ਲਓ ਵੀ ਮੁੰਡਿਓ, ਲੰਗਰ ਛਕਣ ਲੱਗੇ ਜੀ। ਲੰਗਰ ਛਕ ਕੇ ਵਾਹਿਗੁਰੂ, ਵਾਹਿਗੁਰੂ। ਉਹ ਨਹੀਂ, ਮੈਂਬਰੀ ਹੁਣ ਖਾਲੀ ਆ ਤੇ ਮਾਮਾ, ਮੈਂਬਰੀ ਖਾਲੀ ਆ ਤੇ।
ਤੈਨੂੰ ਇਹਦੀ ਆਈਡੀ ਦਵਾਂ ਤੂੰ ਫੋਟੋ ਪਾਉਣ ਨੂੰ? ਇਹਦੀ ਆਈਡੀ ਦਵਾਂ ਤੈਨੂੰ ਮੈਂ?
ਕਿਹਦੇ ਵਾਲੀ?
ਇਹਦੀ, ਮੈਂ ਆਪਣੀ।
ਹਾਂ, ਐਤਵਾਰ ਜ਼ਿਆਦਾ ਭੀੜ ਹੁੰਦੀ ਏ। ਛੁੱਟੀ ਛਾਟੀ ਵਾਲੇ ਦਿਨ ਦੇਖਾਂਗੇ।
ਐਤਵਾਰ ਆਇਆ ਕਰ।
ਦੇਖਾਂਗੇ ਜੇ ਐਤਵਾਰ ਆਵਾਂਗੇ ਨਾ।
ਕੱਲ੍ਹ ਚੱਲਿਆ ਕੋਈ ਕੰਮ?
ਕੰਮ ਬਾਬਾ ਜੀ ਏਦਾਂ ਈ ਆ। ਮਾਮਾ, ਜਿੱਤ ਤੇ ਲੈ ਪਹਿਲਾਂ।
ਇਹ ਜਿੱਤਿਆ 350 ਤੇ ਮੈਂ ਘਰੇ ਕੰਮ ਕਰਨੇ ਆ, ਰੇਤਾ ਵੀ ਛਾਣਨੇ ਆ। ਜਿੱਤਿਆ 950। ਮੈਂ ਟਰਾਂਸਫਰ ਕੀਤਾ।
ਉਹ ਵੱਡੀ ਆਂਟੀ ਜੀ ਵੇਖ ਲਾ ਝੂਟਾ ਲੈਣ ਡਈ।
ਉਹ ਲਈਏ, ਉਹ ਵਾਲੇ, ਉਹ ਵਾਲੇ, ਉਹ ਆਇਆ।
ਕਿਹੜੇ?
ਉਹ ਤੇ ਚੱਲਦੇ ਓਏ।
ਮੈਂ ਨਹੀਂ ਲੈਣਾ ਕੋਈ ਵੀ।
ਚਲਾ ਯਾਰ। ਆ ਲਈਏ, ਆ ਉਹ ਤੇ ਓਏ।
ਓਏ ਆਹੋ, ਤੇ ਉਧਰੋਂ ਦੀ ਜਾਂਦੇ ਆ। ਮਾਮਾ, ਤੂੰ ਕੀਤਾ ਕਿਹੜਾ ਝੂਟਾ ਲੈਣਾ?
ਹਾਂ, ਬਸ ਉਹਦਾ ਡਰ ਨਹੀਂ ਹੈਗਾ, ਇਹਦਾ ਡਰ ਆ ਜੇ ਅੱਲਾ ਤੇ।
ਲੋ ਵੀ ਮਿੱਤਰੋ, ਕੋਠੇ ਦਾ ਮੇਲਾ ਜੇ। ਇਹ ਪੈ ਜਾਂਦਾ ਇਹ ਵੱਲੇ ਵਾਲੀ ਸਾਈਡ ਤੇ, ਤੇ ਵੱਲੇ ਦਾ ਈ ਇਹ ਮੇਲਾ। ਤੇ ਹੁਣ ਆਪਾਂ ਮੱਥਾ ਮੁੱਥਾ ਟੇਕ ਲਿਆ, ਘਰ ਨੂੰ ਚੱਲੇ ਆਪਾਂ। ਚਲਾ ਓਏ, ਉਹ ਪਰਲੇ ਬੰਨੇ ਚੱਲੀਏ ਜਿੱਥੇ ਗੁੱਡੀ ਉੱਡਦੀ ਐ। ਲੋ ਵੀ ਮਿੱਤਰੋ, ਐਤਵਾਰ ਇੱਥੇ ਪੂਰੀ ਗੁੱਡੀ ਉੱਡਦੀ ਜੀ, ਤੇ ਅੱਜ ਨਾਮੋ ਨਿਸ਼ਾਨ ਨਹੀਂ ਹੈਗਾ ਕਿਉਂਕਿ ਅੱਜ ਐਤਵਾਰ ਨਹੀਂ ਐ। ਤੇ ਵੱਲੇ ਦਾ ਮੇਲਾ ਤੇ ਐਤਵਾਰ ਇੱਥੇ ਮੈਂ ਆਹਨਾ ਗੁੱਡੀ ਗੁੱਡੀ ਹੋਊਗੀ ਆ ਪੁਲ ਦੇ ਥੱਲਿਓਂ ਈ। ਤੁਹਾਨੂੰ ਗੁੱਡੀਆਂ ਦੇ ਕਾਗਜ਼ ਵਿਖਾ ਦਿੰਦੇ ਆਂ, ਪਰ ਗੁੱਡੀ ਬਹੁਤ ਉੱਡਦੀ ਇੱਥੇ, ਅੱਜ ਨਹੀਂ ਜੀ ਇੰਨੀ ਉੱਡਣ ਦੀ। ਓਏ ਆਹ ਉੱਥੇ ਮਾਮਾ, ਮੈਂ ਕਿਹਾ ਮਾੜਾ ਜਿਹਾ ਘੁੰਮ ਆਈਏ ਜਿੱਥੇ ਗੁੱਡੀ ਇਹਦਾ ਵਾ। ਵੀਡੀਓ 'ਚ ਦਿਖਾ ਤੇ ਦਈਏ ਮਾਮਾ ਵੀ ਗੁੱਡੀ ਕਿੱਥੇ ਉੱਡਦੀ ਆ। ਫਿਰ ਜਿੰਨੇ ਆਉਣਾ ਐਤਵਾਰ ਆਪੇ ਆ ਕੇ ਉਡਾ ਲਊਗਾ।
ਬਾਬਾ, ਕਿਸੇ ਦਿਨ ਮੈਨੂੰ ਮੋਟਰਸਾਈਕਲ ਚਾਹੀਦਾ ਏ, ਕੱਲ੍ਹ ਮੈਂ ਉੱਧਰ ਬੱਲਾਂ ਲਾਗੇ।
ਕਿੱਦਣ?
ਬੱਲਾਂ ਲਾਗੇ। ਤੇ ਮੈਂ ਪਾ ਲਊਂਗਾ।
ਆ ਜੇ ਗੁੱਡੀ ਵਾਲੀ ਲੋਕੇਸ਼ਨ, ਇੱਥੇ ਗੁੱਡੀ ਬਹੁਤ ਉੱਡਦੀ ਜੇ ਐਤਵਾਰ, ਤੇ ਅੱਜ ਨਹੀਂ ਹੈਗਾ ਕੁਛ ਵੀ। ਤੇ ਬਾਕੀ ਐਤਵਾਰ ਆ ਕੇ ਚੈੱਕ ਕਰ ਲਿਓ ਮੇਰਾ ਭਰਾ। ਚੱਲੀਏ ਕਿ ਇੱਥੇ ਰਹਿਣਾ ਈ? ਹੈਂ? ਚੱਲ ਯਾਰ ਚੱਲੀਏ। ਲਓ ਵੀ ਮਿੱਤਰੋ, ਹੁਣ ਮੇਲਾ ਅਸੀਂ ਵੇਖ ਲਿਆ ਤੇ ਅਸੀਂ ਚੱਲੇ ਜੇ ਪਿੰਡ ਨੂੰ। ਤੇ ਬਾਕੀ
A few moments later.
ਮੁੰਦਰੀ ਲਈ।
ਲਓ ਵੀ ਮੁੰਡਿਓ, ਮੇਲਾ ਹੋ ਗਿਆ ਜੀ ਖਤਮ ਤੇ ਯਾਰ ਹੁਣੀ ਚੱਲੇ ਘਰ ਨੂੰ। ਤੇ ਘਰੇ ਜਾ ਕੇ ਮਿਲਦੇ ਆਂ ਤੁਹਾਨੂੰ। ਮਿੱਤਰੋ, ਆਹ ਕੋਕਾ ਕੋਲਾ ਦੀ ਫੈਕਟਰੀ ਜੇ ਵੱਲੇ ਵਾਲੀ ਸਾਈਡ ਤੇ। ਤੇ ਜਿੰਨੇ ਮਰਜ਼ੀ ਕੋਲਡ ਡਰਿੰਕਾਂ ਪੀਓ। ਮੁੰਡਾ ਆਂਹਦਾ ਫ੍ਰੀ। ਤੇ ਚੈੱਕ ਕਰ ਸਕਦੇ ਓ, ਸਾਰਾ ਡਾਲਾ ਈ ਡਾਲਾ ਜੀ। ਤੇ ਫੈਕਟਰੀ ਇਹਦੀ ਆ ਉਹ ਜੀ। ਤੂੰ ਕੀ ਆਹਨਾ ਮਾਮਾ, ਫ੍ਰੀ ਪੀਓ? ਹੈਂ? ਤੇ ਮਾਮਾ ਉਹ ਤੇ
ਮਾਮਾ ਬ੍ਰੇਕ ਲਾਤੀ ਤੂੰ ਟਰੈਕਟਰ ਤੋਂ। ਉਹ ਤੇ ਤੁਸੀਂ ਬਹੁਤਾ ਵੀ ਆਹੋ, ਉਹਨਾਂ ਨੇ ਤੇ ਇਹੋ ਆਖਣਾ ਸੀ, ਤੁਹਾਡੇ ਨਾਲ ਈ ਗਿਆ ਸੀ। ਹਾਂ, ਤੇ ਮੁੜ ਕੇ ਸਾਰਾ ਕੰਮ ਤੇ ਆਪਣੇ ਤੇ ਹੋਣਾ, ਤੁਸੀਂ ਲੈ ਕੇ ਗਏ। ਨਹੀਂ, ਮੇਲੇ ਤੇ ਆਵੇ ਬੰਦਾ, ਰਮਾਨ ਨਾਲ ਆਪਣਾ। ਆਹੋ, ਨਾਲੇ ਕਈ
ਹਾਂ, ਤੇ ਮਾਮਾ ਛੇਹਰਟੇ ਵੀ ਆ, ਪਰਸੋਂ ਮੇਲਾ ਸੀ। ਤੇ ਉਹਨਾਂ ਨੇ ਕਿਹੜੀਆਂ ਰੇਲ ਗੱਡੀਆਂ ਬੰਦ ਕੀਤੀਆਂ? ਬੰਦਾ ਮੇਲੇ ਵਾਲੇ ਦਿਨ ਤੇ ਰੇਲ ਗੱਡੀ। ਪਰ ਨਹੀਂ, ਫੇਰ ਵੀ ਯਾਰ, ਜਿੱਦਾਂ ਮਰਜ਼ੀ ਇੱਕ ਦਿਨ ਨਾਲ ਕੀ ਹੋ ਜਾਂਦਾ। ਹਾਂਜੀ ਤੇ ਮਿੱਤਰੋ, ਅੱਜ ਦਾ ਵਲੌਗ ਇੰਨਾ ਕੁ ਹੀ ਆ। ਜੇ ਵਧੀਆ ਲੱਗਾ ਹੋਵੇ ਤੇ ਮੇਰਾ ਭਰਾ ਸਪੋਰਟ ਕਰਿਓ। ਸੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਟਿਲ then take care, ਰੱਬ ਰਾਖਾ।